ਅ, ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਧਾਲੀਵਾਲ, ਤੁਸੀਂ ਦੇਖ ਰਹੇ ਹੋ L B S news T V. ਦੋਸਤੋ, ਅੱਜ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਅ, ਖੂਨਦਾਨ ਕੈਂਪ ਲਗਾਇਆ ਗਿਆ ਗਾ। ਅ, ਸੰਤ ਨਿਰੰਕਾਰੀ ਫਾਊਂਡੇਸ਼ਨ ਦੇ ਜੋ ਸੱਤ ਬ੍ਰਾਂਚਾਂ ਦੇ ਪ੍ਰਧਾਨ ਨੇ ਅ, ਵਿਨੋਦ ਕੁਮਾਰ ਧੂਰੀ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਸਰ, ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈਗਾ, ਉਹਦੇ ਵਿੱਚ ਕ- ਕ- ਜਿਹੜੇ ਖੂਨਦਾਨੀਆਂ ਦੀ ਉਹ ਕਿੰਨੀ ਗਿਣਤੀ ਹੋਈ ਹੈ ਜੀ? ਅੱਜ ਕਿੰਨਾ ਕੁ- ਕਿੰਨਾ ਬਲੱਡ ਜਿਹੜਾ ਡੋਨੇਟ ਕੀਤਾ ਗਿਆ
ਇਹ ਵੈਸੇ ਸਾਡਾ ਟਾਰਗੇਟ ਸੀ ਉਹ ਸੌ ਦਾ ਸੀਗਾ, ਬਸ ਸਾਡੀ ਸੰਗਤ ਦੇ ਔਰ ਕੁਝ ਸਾਡੇ ਲੋਕਲ ਸੱਜਣ ਦੋਸਤ ਮਿੱਤਰਾਂ ਨੇ ਔਰ ਸਾਡੇ ਸੇਵਾਦਾਰ ਨੇ, ਨਵੇਂ ਨਵੇਂ ਸਾਡੇ ਬ੍ਰਾਂਚਾਂ ਨੇ ਬਹੁਤ ਵਧੀਆ ਉਤਸ਼ਾਹ ਕੀਤਾ, ਜਿਹਦੇ ਵਿੱਚ ਤਕਰੀਬਨ ਇੱਕ ਸੌ ਬਿਆਲੀ ਡਾਕਟਰਾਂ ਕੋਲ ਸਾਡੀ ਜਿਹੜੇ ਬਲੱਡ ਜਾ ਚੁੱਕਿਆ।
ਜੀ? ਹੂੰ।
ਮੈਂ ਕਿਹਾ
ਅੱਛਾ, ਇਹ ਸਰ ਅ, ਹਰ ਸਾਲ ਹੀ ਹੁੰਦਾ ਜਾਂ ਇਸ ਵਾਰੀ ਪਹਿਲੀ ਵਾਰੀ ਲਗਾਇਆ?
ਨਹੀਂ, ਹਰ ਸਾਲ ਹੁੰਦਾ ਸਾਡੇ, ਹਰ ਸਾਲ ਸਾਡੇ ਦਾ ਇਹ ਪੰਦਰਾਂ ਏ ਸੰਗਰੂਰ ਜ਼ੋਨ ਹੈ ਮੈਂ ਕਹਿੰਦਾ, ਉਹਦੇ ਸਾਡੇ ਤਕਰੀਬਨ ਚਾਰ ਕੈਂਪ ਲੱਗਦੇ ਨੇ ਮੈਂ ਕਹਿੰਦਾ।
ਹਾਂਜੀ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਬਲੱਡ ਡੋਨੇਟ ਤੋਂ ਬਿਨਾਂ ਇਲਾਵਾ ਹੋਰ ਵੀ ਕੋਈ ਕੈਂਪ ਲਗਾਏ ਜਾਂਦੇ ਨੇ ਫਾਊਂਡੇਸ਼ਨ ਵੱਲੋਂ?
ਕਿ ਸਾਡੇ ਜਿਵੇਂ ਅਸੀਂ ਸਾਡੇ ਕੱਲ੍ਹ ਸਾਡੇ ਇੱਕ ਵ- ਵਣ ਵਿਭਾਗ ਮਤਲਬ ਹੈ ਉਸ ਸਾਲ ਦਾ ਮੈਂ ਕਹਿੰਦਾ ਜੀ, ਅਸੀਂ ਬੂਟੇ ਲਾਏ ਜਾ ਰਹੇ ਹਾਂ ਮੈਂ ਕਹਿੰਦਾ, ਇਹਦੇ ਪਿੱਛੇ ਪਿੱਛੇ ਤਿੰਨ ਸਾਲ ਤੋਂ ਸਾਡਾ ਇੱਕ ਪ੍ਰੋਜੈਕਟ ਚੱਲ ਰਿਹਾ ਮੈਂ ਕਹਿੰਦਾ, ਅਤੇ ਜਿਹਦੇ ਵਿੱਚ ਅਸੀਂ ਹਜ਼ਾਰਾਂ ਬੂਟੇ ਆਪ ਇਸ ਗੱਲ ਨੂੰ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਵੱਲੋਂ ਆਦੇਸ਼ ਆਇਆ ਸੀਗਾ।
ਹਾਂਜੀ ਹਾਂਜੀ ਹੂੰ।
ਹੁਣ ਕੱਲ੍ਹ ਦੀ ਸਾਡੀ ਡੇਟ ਰੱਖੀ ਹੋਈ ਆ, ਕੱਲ੍ਹ ਵੀ ਸਾਡੀ ਹਰ ਬ੍ਰਾਂਚ ਦੇ ਵਿੱਚ ਇੰਡੀਆ ਲੈਵਲ ਦੇ ਉੱਤੇ ਮੈਂ ਕਹਿੰਦਾ ਹਰ ਬ੍ਰਾਂਚ ਦੇ ਵਿੱਚ ਕੋਈ ਦੋ ਸੌ ਪੰਜ ਸੌ ਬੂਟਾ ਮੈਂ ਕਹਿੰਦਾ ਲਾਇਆ ਜਾਏਗਾ ਮੈਂ ਕਹਿੰਦਾ ਘੱਟੋ ਘੱਟ। L B S news ਦੇ ਜੋ ਸਾਡੇ sherpur ਚੱਲ ਕੇ ਆਈ ਹੈ, ਅਸੀਂ ਬ੍ਰਾਂਚ ਵੱਲੋਂ ਧੰਨਵਾਦ ਕਰਦੇ ਹਾਂ। ਦਾਸ ਵੈਸੇ ਧੂਰੀ ਤੋਂ ਹੈ, ਵਿਨੋਦ ਕੁਮਾਰ ਸੰਯੋਜਕ ਮਹਾਤਮਾ ਦੀ ਸੇਵਾ ਮਿਲੀ ਹੋਈ ਹੈ ਮੈਂ ਕਹਿੰਦਾ, ਜਿਸ ਦੇ ਨਾਲ ਦਾਸ ਕੋਲ ਪੰਜ ਬ੍ਰਾਂਚਾਂ ਨੇ ਮੈਂ ਕਹਿੰਦਾ, ਜੋ ਉਹਨਾਂ ਨਾਲ ਸੇਵਾ ਨਾਲ ਨਿਭਾ ਰਹੀਆਂ ਨੇ ਮੈਂ ਕਹਿੰਦਾ, ਜਿਵੇਂ sherpur ਵੀ ਹੈ, ਮਲੇਰਕੋਟਲਾ ਹੈ, ਕਪੂਰਥਲਾ ਹੈ, ਅਹਿਮਦਗੜ੍ਹ ਹੈ, ਧੂਰੀ ਨਾਲ ਅਟੈਚ ਹੈ ਮੈਂ ਕਹਿੰਦਾ। ਅਸੀਂ ਰਲ ਮਿਲ ਕੇ ਸਾਰੇ ਸਾਡੇ ਜਿੰਨੇ ਇੰਚਾਰਜ ਮਹਾਤਮਾ ਨੇ, ਸਾਨੂੰ ਜੋ ਸਾਨੂੰ ਆਦੇਸ਼ ਆਉਂਦੇ ਨੇ, ਅਸੀਂ ਰਲ ਮਿਲ ਕੇ ਸਾਰੇ ਸੇਵਾਵਾਂ ਕਰਦੇ ਹਾਂ ਮੈਂ ਕਹਿੰਦਾ।